ਤਾਂ ਮੈਂ ਇੱਕ ਗੱਲ ਵੀ ਕਰਨੀ ਚਾਹੁੰਦਾ ਸਾਂ ਕਿ ਜਿਹੜੇ ਚਾਪਲੂਸ ਅਕਾਲੀ ਲੀਡਰ, ਜਿਹੜੇ ਲੋਕਾਂ ਨੂੰ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਕਿ ਸਿੱਖਿਆਵਾਂ ਦਿੰਦੇ ਹੁੰਦੇ ਸੀ, ਅੱਜ ਉਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇਲੈਕਸ਼ਨ ਲੜਦੇ ਸੀ ਨਾ, ਅਸੀਂ ਸੈਂਕੜਿਆਂ 'ਚ ਹਾਰਦੇ ਰਹੇ ਹਾਂ। ਤੇ ਉਦੋਂ ਸਾਨੂੰ ਹਰਾਉਂਦੇ ਵੀ ਸਾਡੇ ਆਪਣੇ ਰਹੇ, ਸਾਡੀ ਪਿੱਠ 'ਚ ਛੁਰਾ ਵੀ ਮਾਰਦੇ ਰਹੇ। ਤੇ ਹੁਣ ਜਦੋਂ ਇਹਨਾਂ ਦੀਆਂ ਵਾਗਾਂ ਖੁੱਲ੍ਹੀਆਂ ਸੀ, ਇਹਨਾਂ ਨੂੰ ਸਾਰਾ ਕੁਝ, ਇਹਨਾਂ ਦੀ ਪਿੱਠ ਤੇ ਲੀਡਰ ਵੀ ਖੜ੍ਹੇ ਸੀ, ਸਾਰਾ ਕੁਝ ਖੜ੍ਹੇ ਸੀ, ਇਹ ਹਜ਼ਾਰਾਂ 'ਚ ਹਾਰੇ। ਪਰ ਇਸ ਵਾਰੀ ਤੇ ਬਿਲਕੁਲ ਹੀ ਜੱਗੋ ਤੇਰ੍ਹਵੀਂ ਹੋ ਗਈ ਕਿ ਅਕਾਲੀ ਦਲ ਨੂੰ ਹਲਕਾ ਫਤਿਹਗੜ੍ਹ ਚੂੜੀਆਂ 'ਚ ਸਿਰਫ ਤੇ ਸਿਰਫ 15,000 ਵੋਟ ਮਿਲੀ, ਜਿਹੜੀ ਇੱਕ ਬੜੀ ਵੱਡੀ ਨਮੋਸ਼ੀ ਦੀ ਗੱਲ ਹੈ। ਪਰ ਮੈਂ ਇਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਸਾਹਿਬ, ਅੱਗੇ ਅਸੀਂ ਚੁੱਪ ਸੀ, ਕਈ ਸ਼ਰਮ ਮੋਹ ਲਿਹਾਜ਼ ਸੀ। ਹੁਣ ਆਪੋ ਜਿਹੜੀ ਇਹ ਗੱਲ ਹੈ, ਕਿਸੇ ਨੂੰ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰ ਲਿਓ। ਹਰ ਬੰਦੇ ਨੂੰ ਗੱਲ ਕਰਨੀ ਆਉਂਦੀ ਆ ਤੇ ਗੱਲ ਦਾ ਜਵਾਬ ਵੀ ਦੇਣਾ ਆਉਂਦਾ ਵਾ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮੈਂ ਇਸ ਕਰਕੇ ਕਹਿਣਾ ਵੀ ਹੁਣ ਜਦੋਂ ਬੋਲਣਾ ਵਾ, ਆਪਣੇ ਆਪ ਨੂੰ ਸੋਚ ਸਮਝ ਕੇ, ਵਿਚਾਰ ਕੇ ਫਿਰ ਵਿਚਾਰ ਰੱਖਿਓ, ਕਿਉਂਕਿ ਹੁਣ ਅਗਲੇ ਪਾਸੇ ਵੀ ਜਿਹੜੇ ਨੇ ਨਾ, ਬਗਾਨੇ ਪੁੱਤ ਵੀ ਜਿਹੜੇ ਸਾਵੇਂ ਨੇ। ਚਲੋ।